ਪਹਿਲਾ ਸਵਾਲ ਹੈ ਕਿ ਬੰਤੀ ਸਿੰਘ ਕੌਣ ਹੈ ਜਿਹੜਾ ਬੰਤੀ ਸਿੰਘ ਪਰਿਵਾਰ ਉਹ ਹੈ ਜਿਨ੍ਹਾਂ ਨੇ ਪੂਰੀ ਸਜ਼ਾ ਕੱਟੀ ਉਸ ਮਹੌਲ ਵਿੱਚ ਜਦੋਂ ਕੈਨਕਾ ਤੋਪਾ ਨਾਲ ਦਰਬਾਰ ਸਾਹਿਬ ਤੇ ਹਮਲਾ ਹੋਇਆ ਉਹ ਜਜ਼ਬਾਤੀ ਹੋਗੇ ਜਦੋਂ ਕਾਂਗਰਸ ਨੇ ਹਜ਼ਾਰਾਂ ਸਿੱਖ ਭੈਣ ਭਰਾਵਾਂ ਦਾ ਕਤਲ ਕੀਤਾ ਉਹ ਜਜ਼ਬਾਤੀ ਹੋਗੇ ਉਸ ਜਸਪਾਤ ਵਿੱਚ ਉਹਨਾਂ ਨੇ ਕਦਮ ਚੁੱਕੇ ਚੁੱਕੇ ਉਹਨਾਂ ਨੇ ਆਪਣੀ ਸਾਰੀ ਸੇਵਾ ਪੂਰੀ ਕੀਤੀ ਪੂਰੀ ਕਰਨ ਦੇ ਬਾਅਦ ਉਹ ਤਾਂ ਵੀ ਦੁਬਣੀ ਹੋ ਗਈ ਪਰ ਉਹ ਛੱਡ ਨਹੀਂ ਜਾ ਰਹੇ ਬੰਦੀ ਸੇਕ ਉਹ ਹੈ ਬੰਦੀ ਸੇਕ ਉਹ ਨਹੀਂ ਖਰੇ ਸਾਲ ਜੇਲ੍ਹ ਜਿ ਨਹੀਂ ਹੋਇਆ ਤੇ ਚੀਕਾਂ ਨਿਕਲੀਆਂ ਪਈਆਂ ਭਾਈ ਗੁਰਦੀਪ ਸਿੰਘ ਖੇੜਾ ਉਹਨਾਂ ਦੀ ਧਰਮ ਪਤਨੀ ਥੋੜੇ ਹੁਣੇ ਆਈ ਸੀ 34 ਸਾਲ ਹੋ ਗਏ ਜੇਲ੍ਹ ਚ भाई बलवंत राज उन्नती साल हो गए प्रोफेसर दविंदर भोलर उगताराई साल हो गए जगतार साल भाई परमजीत सिंह भिओरा अठाई साल सारी कौम अकाली दल श्रोमणी गुरुद्वारा प्रबंधक कमेटी इना बिखा चढ़ाव च लगी है भाई અમૃતપાલજી ਨੂੰ ساری વકીલાની સેવા ਐજીપીસી ਉਹના ਦੇ ਪਰਿવારਾਂ ਨੂੰ ਸਾਰਾ ਸਾਥ ਐਜੀપીસી ਦਿੰਦੀ ਅੱਜ ਚਾਣਾ ਕੋਨਾਚ ਇਹ ਆ ਗਿਆ ਕਿ ਮੈਂ ਹੁਣ ਐਮਪੀ ਬੰਨਾ ਮੈਂ ਕੁਛ ਨਾ ਚਾਹਣਾ ਜਦੋਂ ਅਸੀਂ ਭਾਈ ਰਾਜਵਾਨਾ ਦੀ ਭੈਣ ਨੂੰ ਖੜਾ ਕੀਤਾ ਇਹਨਾਂ ਵਾਸਤੇ ਮੈਂ ਆਪ ਸਿਮਰਜੀਤ ਸਿੰਘ ਜੀ ਮਾਮਦੇ ਘਰੇ ਗਿਆ ਹੱਥ ਜੋੜ ਕੇ ਮੈਂ ਕਿਹਾ ਬੇਨਤੀ ਕੀਤੀ ਕਿ ਆਪਾਂ ਇਕੱਠੇ ਹੋ ਜੀਏ ਐਕਤੀ ਬੀਬੀ ਜੀ ਨੂੰ ਕੋਈ ਭੈਣ ਨੂੰ ਖੜਾ ਕਰਦੀਏ ਤੇ ਤੁਸੀਂ ਸਾਡਾ ਸਾਥ ਦਿਓ ਕਹਿੰਦਾ ਨਹੀਂ ਮੈਂ ਆਪ ਲੜਨਾ ਕੋਈ ਮੱਦੀ ਜਕਣੀ ਆ ਜਿਹੜੇ ਲੋਕ ਹੁਣ ਭਾਈ ਸਾਹਿਬ ਨਾਲ ਤੁਰੇ ਫਿਰਦੇ ਆ ਸਾਰਿਆਂ ਨੂੰ ਮੈਂ ਬੇਨਤੀ ਕੀਤੀ ਕੀ ਅੱਪਾ ਸਾਰੇ ਬੰਦੀ ਸਿੰਘ ਛਡਾਉਣੇ ਐ ਸਾਡਾ ਸਾਥ ਦੇ ਦਿਓ ਨਾ ਨਹੀਂ ਮੈਂ ਇੱਕ ਹੋਰ ਸਵਾਲ ਪੁੱਛਣਾ ਚਾਹਣਾ ਹਾਂ ਦੇਖੋ ਮੈਂ ਕਿਸੇ ਦੇ ਖਿਲਾਫ ਨਹੀਂ ਐ ਨਾ ਮੈਂ ਬੋਲਣਾ ਮੈਂ ਜਿਹੜੇ ਸਵਾਲ ਪੁੱਛ ਰਿਹਾ ਉਹ ਸਵਾਲ ਤੁਸੀਂ ਆਪਣੇ ਆਪ ਨੂੰ ਪੁੱਛੋ ਤੇ ਉਹਦੇ ਜਵਾਬ ਜਿਹੜੇ ਤੁਹਾਡੇ ਕੋਲ ਆਉਂਦੇ ਐ ਉਹਨਾਂ ਨੂੰ ਤੁਸੀਂ ਵੀ ਜਵਾਬ ਦਿਓ ਇਹਦਾ ਪੰਥ ਕੀ ਕੀ ਇੱਕ ਦਿਨ ਬੰਦਾ ਚੋਲਾ ਪਾ ਲੇ ਅਮਰਿਤ ਸ਼ਕਲੇ ਉਹ ਪੰਥ ਪੰਜਾਂ ਦਾ ਹੈ ਕਿ 103 ਸਾਲ ਪਾਣੀ ਪੰਦੀ ਜਮਾਤ ਉਹ ਪੰਥ ਹੈ ਜਿਹੜਾ ਹੁੰਦਾ ਅਕਾਲੀਵਲ ਦੇ ਗਲਾਬ ਚੋਲਾ ਪਾ ਕੇ ਗੱਤ ਪਾ ਕੇ ਨਿਸ਼ਾਨਾ ਨਾ ਕਾਂਗਰਸ ਹੈ ਨਾ ਆਪ ਹੈ ਨਾ ਭਾਜਪਾ ਹੈ ਨਿਸ਼ਾਨਾ ਅਕਾਲੀ ਲਈ ਹੈ ਉਹ ਕੌਣ ਹੈ ਕਿਹੜੀਆਂ ਏਜੰਸੀਆਂ ਦੇ ਹੁਕਮ ਦੇ ਰਹਿ ਕਿਤੇ ਆਪਾਂ ਵਿਚਾਰੇ ਹੁਣ ਮੈਂ ਪੁੱਛਣਾ ਚਾਹਣਾ ਹੈ ਭਾਈ ਸਾਹਿਬ ਨੇ ਐਲਾਨ ਕੀਤਾ ਮੈਂ ਸਿਆਸੀ ਇਲੈਕਸ਼ਨ ਕਿਤੇ ਨਹੀਂ ਲੰਦਾ ਮੈਂ ਤਾਂ ਧਰਮ ਦਾ ਪ੍ਰਚਾਰ ਕਰਨਾ ਨਸ਼ੇ ਛਡਾਉਣੇ ਮੈਂ ਕਹਿੰਦਾ ਬਹੁਤ ਵਧੀਆ ਗੱਲ ਹੈ ਧਰਮ ਦਾ ਪ੍ਰਚਾਰ ਤੇ ਸਿਆਸੀ ਪਰ ਇੱਕਦਮ ਰਾਤ ਨੂੰ ਮਨ ਕਿਉਂ ਬਦਲ ਜਾਂਦਾ ਹੈ ਕਿ ਕਾਲੀ ਦਲ ਦੀ ਚੜ੍ਹ ਘੋਰੀਏ ਤੇ ਆਪਾਂ ਰੋਕੀਏ ਜੋਨੇ ਸਾਰੇ ਬੈਠੇ ਐ ਕੋਈ ਦੱਸ ਸਕਦਾ ਇੱਕ ਸਾਲ ਪਹਿਲੇ ਭਾਈ ਅਮਰਿਤਪਾ ਜੀ ਕਿੱਥੇ ਰਹਿੰਦੇ ਹੁੰਦੇ ਸੀ ਇੱਕ ਸਾਲ ਪਹਿਲੇ ਕਿੱਥੇ ਸੀ ਕੀ ਕੰਮ ਕਰਦੇ ਸੀ ਤੇ ਭਾਈ ਰਹਿੰਦੇ ਦੁਬਈ ਨਹੀਂ ਦੁਬਈ ਕਰਦੇ ਕੀ ਹੁੰਦੇ ਸੀ ਤੇ ਪਤਵੰਤੇ ਹੁੰਦੇ ਸੀ ਹੈ ਹਾਂ ਐ ਜੇ ਹੁੰਦੇ ਸੀ ਭਾਈ ਵਰਗੇ ਹੈ ਪੁੱਛੋ ਪਾ ਅਰਧਕ ਨਾ ਪਾਟ ਕਰਦੇ ਨਾ ਜਿੰਨਾ ਪਾਉਂਦੇ ਇੱਕਦਮ ਹਵਾਈ ਜਾਨ ਤੋਂ ਬੜਾ ਉੱਤਰਦਾ ਬਾਲਵੀ ਕਹਿੰਦਾ ਮੈਂ ਰੱਖਨੇ ਆ ਅੰਮ੍ਰਿਤ ਨਹੀਂ ਛਕ ਲੈਂਦਾ ਚੋਲੇ ਵੀ ਪਾਲ ਲੈਂਦਾ ਤੇ ਪੂਰਾ ਡਰਾਮਾ ਕਰ ਲੈਂਦਾ ਕੋਈ ਰੋਗ ਤਾਂ ਨਹੀਂ ਫਿਰ ਜਦੋਂ ਮਾਹੌਲ ਬਣ ਜਾਂਦਾ ਹੈ ਉਹਨੂੰ ਫੜ ਕੇ ਰੱਖ ਲੈਂਦੇ ਆ ਉਹਦੇ ਬਾਅਦ ਜਦੋਂ ਲੋਡ ਪਾਈ ਖੜਾ ਕਰ ਦਿੰਦੇ ਆ ਕਿਦੇ ਸੋਚੋ ਇੱਕ ਸਾਲ ਚ ਬੰਦਾ ਇੰਨਾ ਪਰਤਕ ਹੋ ਗਿਆ ਕਿ 103 ਸਾਲ ਪੁਰਾਣੀ ਨੂੰ ਆਪਾਂ ਸਮਝੇ ਨਹੀਂ ਪਰਤਕ 103 ਸਾਲ ਪੁਰਾਣੀ ਪਾਰਟੀ ਐ ਥੋਡੀ ਪਾਰਟੀ ਐ ਥੋੜੇ ਬਜ਼ੁਰਗਾਂ ਦੀ ਐ ਕੌਮ ਦੀ ਕਿੱਥੇ ਬੰਦੀ ਐ ਕੌਮ ਦੀ ਫੌਜ ਐ ਵਾਹ ਦੂਜੀ ਗੱਲ ਯਾਨੀ ਇੱਕ ਸਾਲ ਚ ਜੇ ਜਿਹੜਾ ਬੰਦਾ ਨਹੀਂ ਕੱਟ ਸਕਦਾ ਉਹ ਕੌਮ ਦੀ ਰਵਾਈ ਕਿੱਥੇ ਕਰੂ ਜਿਹੜੇ ਕਿਸੇ ਜੇਲ੍ਹ ਗਰਮੀ ਲੱਗੇ ਚੱਲੀ ਆਈਏ ਕੌਮ ਦੀ ਕਿਤੇ ਕੌਮ ਦੀ ਅਗਵਾਈ ਕੀਤੀ ਹੈ ਅਕਾਲੀ ਸਾਡੀ ਲੀਡਰਸ਼ਿਪ ਸਤਾ ਪ੍ਰਕਾਸ਼ ਸਿੰਘ ਬਾਦਲ ਨੇ 16 ਸਾਲ ਜੇਲ੍ਹ ਕੱਟੀ ਹੈ 16 ਸਾਲ ਐਨਐਸਐਚ ਐਨਐਸਐਚ 16 ਸਾਲ ਜਦੋਂ ਜੇਲ੍ਹ ਜਾਂਦੇ ਸੀ ਕਿਤੇ ਮੈਂ ਜਾਂ ਮੇਰੀ ਮਾਤਾ ਜੀ ਨੇ ਧਰਮੇ ਨਹੀਂ ਦਿੱਤੇਗੀ ਸਾਨੂੰ ਸਾਡੇ ਮੇਰੇ ਪਿਤਾ ਨੂੰ ਛੁڑا ਲਓ ਮੇਰੇ ਘਰਾਂ ਲਈ ਛੁڑا ਲਓ ਕੋਈ ਨਹੀਂ ਕੀਤੇ ਇੱਥੇ ਜਲਦਾਰ ਬੈਠੇ ਹੋਣੇ ਐ ਜਿਨ੍ਹਾਂ ਨੇ ਵਾਦਲ ਸਾਹਿਬ ਦੇ ਨਾਲ ਜਿਨ੍ਹਾਂ ਤੇ ਇਹਨਾਂ ਨੇ ਸੇ ਲੱਗਿਆ ਹੋਣਾ ਉਹਨਾਂ ਨੇ ਘਰ ਵਾਲਿਆਂ ਨੇ ਇੱਕ ਦਿਨ ਧਰਨੇ ਨਹੀਂ ਦਿੱਤੇ ਕਿ ਸਾਨੂੰ ਚਲਾ ਦਿਓ ਅਸੀਂ ਜਕਾਰਾ ਛੱਡ ਕੇ ਅੰਦਰ ਜਾਂਦੇ ਸੀ ਬੋਲੇ ਜੋ ਜਹਾ ਸਤਿ ਸ਼੍ਰੀ ਅਕਾਲ ਇੱਥੇ ਅਦੁੱਤ ਸਾਹਿਬ ਨਾਲ ਕੋਈ ਹੈ ਜਿਨ੍ਹਾਂ ਨੇ ਦਿਲ ਕੱਟੀ ਸੀ ਤੁਹਾਡੇ ਡੈਡੀ ਨੇ ਕੱਟੀ ਸੀ ਹੁਣ ਦੱਸੋ ਤੁਹਾਨੂੰ ਡੈਡੀ ਨੂੰ ਪਤਾ ਸੀ ਕਿ 2 ਮਹੀਨੇ ਰੱਖਣੇ ਆ ਜਾਂ 10 ਸਾਲ ਰੱਖਣੇ ਆ ਉਹ ਪੁਲਿਸ ਦੇ ਥਾਣੇ ਦੇ ਸਾਹਮਣੇ ਗਏ ਕਿ ਸਾਨੂੰ ਫੜੋ ਅੱਛਾ ਇੱਕ ਹੋਰ ਗੱਲ ਦੱਸੋ ਅਕਾਲੀ ਗੱਲ ਦੇ ਲੀਡਰ ਆਪ ਜਾਂਦੇ ਸੀ ਸਾਨੂੰ ਫੜੋ ਕਿਤੇ ਅਕਾਲੀ ਦਲ ਦੇ ਲੀਡਰ ਗੱਡੀਆਂ ਚ ਭੇਸ ਬਦਲ ਕੇ ਲੋਕਾਂ ਦੇ ਘਰੇ ਲੁਕ-ਲੁਕ ਕੇ ਨਹੀਂ ਆਪਣੇ ਆਪ ਨੂੰ ਸਬਤ ਵਰ ਕੀਤਾ ਫਰਕ ਦੇਖੋ ਫਰਕ ਦੇਖੋ ਤੁਸੀਂ ਇਹ ਚੋਣੇ ਆ ਕਿ ਗਵਾਈ ਬਰੇ ਸਾਡੀ ਕੌਮ ਦੀ ਗਵਾਈ ਕੌਣ ਕਰੂਗਾ ਉਹ ਕਰੂਗਾ ਜਿਹੜਾ ਇੱਕਦਮ ਪੁਲਿਸ ਆ ਜੇ ਕਿੱਧਰ ਹੋ ਜੇ ਪਹਿਲੇ ਤਾਂ 2 ਸਾਲ ਤੋਂ 6 ਮਹੀਨੇ ਮੈਂ ਖਾਲਸਾਤਨ ਮੈਂ ਇਹ ਮੁੰਡੇ ਤਿਆਰ ਹੋ ਜੋ ਇਹ ਹੋ ਜੋ ਜਿਹੜੇ ਹਿੰਮਤ ਹੱਥ ਫਿਰੋ 1 ਮਿੰਟ ਨਹੀਂ ਲੱਗੇ ਜਦ ਪੁਲਿਸ ਆਈ 1 ਮਿੰਟ ਮੈਂ ਤੁਹਾਨੂੰ ਤੁਹਾਨੂੰ ਖਾਲਸਾ ਜੀ ਬੇਨਤੀ ਕਰਨਾ ਚਾਹਣਾ ਹੈ ਲੀਡਰ ਉਹ ਹੁੰਦਾ ਜਿਹੜੇ ਕੌਮ ਨੂੰ ਬਚਾਉਂਦਾ ਹੈ ਮਰਵਾਉਂਦਾ ਨਹੀਂ ਤੁਸੀਂ ਕਲ ਹੋਰ ਦੱਸਿਓ ਗੁਰੂ ਮਹਾਰਾਜ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਰੱਖਿਆ ਵਾਸਤੇ ਆਪਾਂ ਅੱਗੇ ਹੁਣ ਨਿਵ ਢਾਲ ਬੰਦੇ ਜੇ ਕੋਈ ਹੱਥ ਵੀ ਲਾ ਦੇ ਇੱਥੇ ਆਪਣੇ ਬੰਦੇ ਨੂੰ ਛਡਾਉਣ ਵਾਸਤੇ ਗੁਰੂ ਮਹਾਰਾਜ ਨੂੰ ਤੁਸੀਂ ਥਾਣੇ 'ਚ ਲੈ ਜਾਓ ਤੇ ਪਿੱਛੇ-ਪਿੱਛੇ ਤੁਸੀਂ ਜਾਓ ਕਿ ਤੁਹਾਨੂੰ ਪਤਾ ਕੋਈ ਲਾਕੀ ਕਾਜ ਨਹੀਂ ਕਰੂਗਾ ਤੂੰ ਗੁਰੂ ਮਹਾਰਾਜ ਨਾਲ ਕੋਈ ਇਹ ਜਾ ਕੁਝ ਕਰਤਾ ਕੰਡ ਫਿਰ ਮੈਂ ਆ ਚਿੱ ਜਾ ਮੈਂ ਕਹੋਣਾ ਕਿ ਤੁਸੀਂ ਸੋਚੋ ਕੀ ਨਿਸ਼ਾਨਾ ਇਹਨਾਂ ਦਾ ਕੱਲਾ ਅਕਾਲੀ ਦਲ ਖਤਮ ਕਰਨਾ ਮੈਂ ਹੁਣੇ ਇੱਕ ਅਫਸਰ ਨੂੰ ਪੁੱਛ ਰਿਹਾ ਸੀ ਇਲੈਕਸ਼ਨ ਕਮਿਸ਼ਨ ਦੇ ਕਿ ਭਾਈ ਸਾਹਿਬ ਦਾ ਕੰਮ ਚੱਲ ਰਿਹਾ ਸੀ ਨਾ ਕਾਗਜ਼ ਉਥੇ ਨਹੀਂ ਆਈ ਇਲੈਕਸ਼ਨ ਕਮਿਸ਼ਨ ਦੇ ਅਫਸਰ ਨੇ ਕਿਹਾ ਸਾਨੂੰ ਜੇਲ੍ਹ ਸੁਪਰਡੈਂਟ ਡਿਬ੍ਰੋਗੜਾ ਤੋਂ ਫੋਨ ਆਇਆ ਜੀ ਕਿ ਮੇਰੇ ਸਾਹਮਣੇ ਸੌਂ ਚੁੱਕੀ ਆ ਜੀ ਇਹਨਾਂ ਕਾਗਜ਼ ਤੁਸੀਂ ਪਾਸ ਕਰੋ ਜਾਂ ਐਨਐਸਏ ਚ ਬੰਦਾ ਹੋ ਤੇ ਜੋ ਜੇਲ੍ਹ ਸੁਪਰਡੈਂਟ ਇੰਨਾ ਵਿਹਲਾ ਹੈ ਇੱਥੇ ਟੈਲੀਫੋਨ ਆਪ ਕਰੋ ਹੋਰ ਕਿੰਨੇ ਮੈਸੇਜ ਆ ਉਹਦਾ ਕਲੈਕਸ਼ਨ ਲਾ ਨਹੀਂ ਸਕਦੇ ਬਾਦਲ ਸਾਹਿਬ ਮੈਂ ਛੋਟਾ ਜਿਹਾ ਹੁੰਦਾ ਸੀ ਬਾਦਲ ਸਾਹਿਬ ਕਿਤੇ 3 ਸਾਲ ਕੋਮਬਟੂਰ ਗਿਆ ਸੀ 2 ਸਾਲ ਕਿਸੇ ਹੋਰ ਜੇਲ੍ਹ ਸੀ 4 ਸਾਲ ਕਿਸੇ ਹੋਰ ਜੇਲ੍ਹ ਸੀ ਮੈਨੂੰ ਯਾਦ ਹੈ ਇੱਕ ਗੱਲ ਕੋਈ ਕੋਮਬਟੂਰ ਦੀ ਰਾਮਨ ਲਾਡੂ ਕੋਮਬਟੂਰ ਸ਼ਹਿਰ ਆ ਉੱਥੇ ਜੇਲ੍ਹ ਰੱਖੇਗੇ ਸਾਨੂੰ 6 ਮਹੀਨਿਆਂ ਬਾਅਦ ਮਸਾ ਇੱਕ ਦਿਨ ਮਿਲ ਦਿੰਦੇ ਸੀ ਇੱਥੇ ਹਰ ਰੋਜ਼ ਪਰਵਾਰ ਮਿਲਦਾ 6 ਮਹੀਨਿਆਂ ਬਾਅਦ ਜੇ ਮੈਨੂੰ ਯਾਦ ਆ ਜਦੋਂ ਮੈਂ ਤੇ ਮੇਰੇ ਮਾਤਾ ਜੀ ਘਰ ਮਿਲਣ ਸਾਨੂੰ ਇੰਨਾ ਤੰਗ ਕਰਦੇ ਸੀ ਜਿਹੜੇ ਰਿਕਸ਼ੇ ਤੇ ਜਾਂ ਸਕੂਟਰ ਤੇ ਚੜਦੇ ਪੁਲਿਸ ਵਾਲੇ ਆ ਕੇ ਸਾਨੂੰ ਤਾਰਦੇ ਕਿ ਉਹ ਰਿਕਸ਼ਾ ਉੱਤੇ ਨਹੀਂ ਲੈ ਕੇ ਨਹੀਂ ਜਾਣਾ ਅਧਵਾਦੀ ਹੈ ਹੋਰ ਤਾਂ ਸਾਨੂੰ ਕਮਰਾ ਨਹੀਂ ਮਿਲਦਾ ਸੀ ਫਿਰ ਉੱਥੇ ਜੋਰਜ ਫਰਨਾਂਡੇ ਤੁਸੀਂ ਪਤਾ ਹੋਣਾ ਲੀਡਰ ਹੁੰਦਾ ਸੀ ਜੋਰਜ ਫਰਨਾਂਡੇ ਜਿੰਦਾ ਪਾਰਟੀ ਦਾ ਉਹਦੀ ਪਾਰਟੀ ਦੇ ਕੋਈ ਵਰਕਰ ਸੀ ਅਸੀਂ ਉਹਨੂੰ ਟੈਲੀਫੋਨ ਕੀਤਾ ਯਾਰ ਸਾਨੂੰ ਕੋਈ ਰਹਿਣ ਨੂੰ ਕੋਈ ਗੱਡੀ ਸਾਨੂੰ ਲੈ ਕੇ ਜਾਣ ਨੂੰ ਸਾਨੂੰ ਨਾ ਬੋਲੀ ਆਉਂਦੀ ਇੱਥੇ ਨਾ ਸਾਨੂੰ ਬੋਲੀ ਆਉਂਦੀ ਹੈ ਨਾ ਅਸੀਂ ਕੋਈ ਪਤਾ ਅਸੀਂ ਉਹਨਾਂ ਦੇ ਵਰਕਰਾਂ ਦੇ ਘਰੇ ਰਹਿੰਦੇ ਸੀ ਤੇ ਉਹ ਲੈ ਕੇ ਜਾਂਦੇ ਸੀ ਸਾਨੂੰ ਜੇਲ੍ਹ 'ਚ ਐਜੇ ਦੇਖਿਓ ਅੱਛਾ ਜਦੋਂ ਮੁਲਾਕਾਤ ਹੁੰਦੀ ਸੀ ਇੱਕ ਸੀ ਆਈਡੀ ਵਾਲਾ ਉਹਨਾਂ ਦਾ ਇੱਕ ਪਾਸੇ ਹੁੰਦਾ ਸੀ ਦੂਜਾ ਸੀ ਆਈਡੀ ਦੂਜੇ ਪਾਸੇ ਐ ਬੈਠੇ ਹੁੰਦੇ ਸੀ ਤੇ ਸਾਨੂੰ ਕਹਿੰਦੇ ਹੁੰਦੇ ਸੀ ਕਿ ਆਪਣੇ ਬਾਵਨਾ ਤੋਂ ਅੰਗਰੇਜ਼ੀ ਚ ਗੱਲ ਕਰ ਕੋਈ ਪੰਜਾਬੀ ਸਾਨੂੰ ਸਮਝ ਨਹੀਂ ਆਉਂਦੀ ਐ ਸੁਣਦੇ ਹੁੰਦੇ ਸੀ ਅਸ਼ਵੀਗੋ ਜਿਲ੍ਹਾ ਭਗਤ ਸਾਹਿਬ ਨੂੰ ਐ ਨਹੀਂ ਪਤਾ ਸੀ ਕਿ 3 ਸਾਲ ਬਾਅਦ ਛੱਡੇ ਜਾਓਗੇ ਜਾਂ 6 ਸਾਲ ਬਾਅਦ ਛੱਡੇ ਜਾਓਗੇ ਅੱਛਾ ਦੂਜੀ ਗੱਲ ਮੈਂ ਦੇਖ ਰਿਹਾ ਹਾਂ ਇਹ ਬੰਦੀ ਸੇ ਪਰਿਵਾਰ ਦਾ ਅਜੇ 34 ਸਾਲ ਅ삐 ਵੀ ਮਾਤਾ ਨੂੰ ਇਹਨਾਂ ਨੇ ਘਰਵਾਲੇ ਨੂੰ 34 ਸਾਲ ਕਿਤੇ ਮੇਰੇ ਵੀਰ ਨੇ ਆਪਣੇ ਮੈਨਿਫੈਸਟੋ ਲਿਖਿਆ ਕਿ ਮੈਂ ਇਹਨਾਂ ਨੂੰ ਛੁੜਾਉਣਾ ਹੈ ਨਹੀਂ ਉਹ ਤਾਂ ਆਪਣੇ ਆਪ ਨੂੰ ਛੁੜਾਉਣ ਵਾਸਤੇ ਇਲੈਕਸ਼ਨ ਲੜ ਰਹੇ ਆ ਅਕਾਲੀ ਦਲ ਇਹਨਾਂ ਨੂੰ ਛੁੜਾਉਣ ਵਾਸਤੇ ਇਲੈਕਸ਼ਨ ਲੜ ਰਹੇ ਆ ਅਸੀਂ ਜਿੰਨੇ ਬੰਤੀ ਸੀ ਕ ਸਾਰੇ ਪਰਿਵਾਰ ਅਕਾਲੀ ਦਲ ਨਾਲ ਉਹਨਾਂ ਨੂੰ ਵਿਸ਼ਵਾਸ ਅਕਾਲੀ ਦਲ ਤੇ ਹੈ ਉਹ ਕੱਲਾ ਵੀਰ ਕਹਿੰਦਾ ਮੈਨੂੰ ਛੱਡ ਦਿਓ ਬਾਕੀਆਂ ਰਹਿਣ ਅੰਦਰ ਮੈਂ ਖਾਲਸਾ ਜੀ ਕਿਉਂ ਗੱਲਾਂ ਕਹਿ ਰਿਹਾ ਕਿ ਆਪਾਂ ਪਛਾਣੀਏ ਆਪਣੇ ਕਿਹੜੇ ਆ ਕਿਉਂਕਿ ਆਪਾਂ ਬਾਰ-ਬਾਰ ਧੋਖਾ ਖਾਈ ਜਾਂਦੇ ਆ ਉਹਦੇ ਬਾਅਦ ਪਛਤੌਣੇ ਆ ਆ ਤੁਸੀਂ ਦਾਦੂ ਵਾਲ ਆ ਮੰਡ ਆ ਭਾਈ ਮੋਹਕਮ ਸਿੰਘ ਉਹਨਾਂ ਦੀ ਸ਼ਕਲਾ ਦੇਖ ਲਓ ਉਤੋਂ ਦੀ ਗਾਤਰਾ ਚੋਲੇ ਪਾਏ ਐ ਐ ਕਹਿਣਗੇ ਕਿ ਪਤਾ ਨਹੀਂ ਕਿੱਡਾ ਵੱਡਾ ਮਹਾਮੁਰਕਾ ਦੇ ਪਰ ਹੈ ਕੌਣ ਏਜੰਸੀਆਂ ਦੀ ਆਈਪੀ ਦੇ ਬੰਦੇ ਹੁਣ ਕਿੱਥੇ ਆ ਉਦੋਂ ਅਕਾਲੀ ਦਲ ਦੇ ਖਿਲਾਫ ਸਰਕਾਰੋਂਗ ਦੇ ਹੁੰਦੇ ਸੀ ਕਿ ਅਕਾਲੀ ਦਲ ਦੀ ਸਰਕਾਰ ਸੀ ਅੱਜ ਬੀਜੇਪੀ ਚ ਹੈ ਬੀਜੇਪੀ ਚ ਤੇ ਹਲੇ ਵੀ ਨਹੀਂ ਜਾਗੋਗੇ ਹਲੇ ਵੀ ਦੇਖੋਗੇ ਫਿਰ ਨੁਕਸਾਨ ਆਪਣੀ ਕੌਮ ਦਾ ਹੋਊ ਤੁਸੀਂ ਯਾਰ ਦੇਖੋ ਕਿੰਨਾ ਆਪਾਂ ਆਪਾਂ ਨੇ ਮੁੰਡੇ ਨੂੰ ਮਰੋਣਾ ਇੱਥੇ ਆ ਜਿਹੜੀ ਬੀਜੇਪੀ ਆ ਕੀ ਚਾਹੁੰਦੀ ਐ ਦੇਖੋ ਅੱਜ ਉਹਨਾਂ ਦੀ ਹਾਰ ਹੋ ਰਹੀ ਐ ਮੋਦੀ ਦੀ ਸਾਰੇ 400 ਕਹਿੰਦੇ ਸੀ 500 ਮੀਟ ਆਪਣੇ ਤੇ ਤਾਂ ਘਬਰਾੜ ਚ ਉਹਨੇ ਕੀ ਕਹਿਣ ਲੱਗ ਗਿਆ ਕਿ ਮੁਸਲਮਾਨ ਹੋਰੇ ਮੰਗਲ ਤੋਂ ਦਰਖੋਂਗੇ 70 ਸਾਲ ਤੱਕ ਹੋਏ ਨਹੀਂ ਤਾਂ ਹੁਣ ਕਿੱਥੋਂ ਕੋਲਣਗੇ ਉਹ 18% ਦਾ ਤੁਸੀਂ 70 70% ਹੈ ਉਹਨਾ ਨਿਸ਼ਾਨਾ ਹੈ ਕਿ ਪੋਲਰਾਈਜੇਸ਼ਨ ਇਕੱਠੇ ਕਰਾਓ ਹਿੰਦੂ ਭਾਈਚਾਰੇ ਨੂੰ ਡਰਾਓ ਤਾਂ ਵੋਟਾਂ ਪੈਣੀਆਂ ਉਹ ਵੋਟਾਂ ਦੀ ਰਾਜਨੀਤੀ ਕਰਦੇ ਐ ਅਸੀਂ ਆਪਣੇ ਸੂਬੇ ਦੀ ਕੌਮ ਤਗੜਾ ਕਰਨ ਵਾਸਤੇ ਕਰਦੇ ਐ ਅਸੀਂ ਅਸੀਂ ਲੜਾਈ ਲੜ ਰਹੇ ਆ ਕਿ ਪੰਜਾਬ ਨੂੰ ਬਚਾਈਏ ਕਿਉਂਕਿ ਆਪਣਾ ਘਰ ਹੈ ਆਪਣੇ ਘਰ ਵਿੱਚ ਆਪਾਂ ਕਦੋਂ ਇੱਥੋਂ ਜਾ ਨਹੀਂ ਸਕਦੇ ਜੇ ਇੱਥੇ ਨੁਕਸਾਨ ਹੋ ਗਿਆ ਇੱਥੇ ਤਬਾਹ ਆ ਗਿਆ ਇੱਥੇ ਐਜੰਸਰ ਆ ਗਏ ਜਿਹੜਾ ਅੱਗ ਲਾਉਂਦੇ ਆ ਆਪਣੇ ਬੱਚਿਆਂ ਦਾ ਕੀ ਹੋਊਗਾ ਤੁਹਾਡਾ ਕੀ ਹੋਊਗਾ ਆਪਾਂ ਦੇਖੇ ਹੋ 15 ਸਾਲ ਇਸ ਕਰਕੇ ਆਪਾਂ ਪਛਾਣ ਦੇ ਨਹੀਂ ਹੁਣ ਇੱਕਲ ਦੱਸੋ ਹੁਣ ਉਹਨਾਂ ਨੇ ਦੇਖਿਆ ਕਿ ਮੁਸਲਮਾਨ ਹੁਣ ਉਹਨਾਂ ਨੇ ਦੇਖਿਆ ਕਿ ਹਿੰਦੂ ਵੋਟ ਬੈਂਕ ਕਿਵੇਂ ਇਕੱਠੀ ਕਰੀਏ ਤੇ ਉਮੀਦਵਾਰ ਭੇਜਤਾ ਇੱਥੇ ਤੇ ਇੱਥੇ ਡਰਾਉਣ ਲੱਗੇ ਕਿ ਹਿੰਦੂ ਇਕੱਠੇ ਹੋ ਜਾਓ ਦੂਜੇ ਭਾਈ ਤੇ ਇਕੱਠੇ ਹੋ ਜਾਓ ਇੱਥੇ ਖਾਲਸਾ ਬਣ ਜਾਊਗਾ ਹਲੇ ਵੀ ਨਹੀਂ ਸਮਝੀ ਅਕਾਲੀ ਜਨ ਥੋਡੀ ਪਾਂ ਪਾਰਟੀ ਐ ਕੌਮ ਦੀ ਜਥੇਬੰਦੀ ਐ ਕੌਮ ਦੀ ਫੌਜ ਐ 103 ਸਾਲ ਪੁਰਾਣੀ ਪਾਰਟੀ ਐ ਥੋਡੇ ਵਾਸਤੇ ਲੜਾਈ ਲੜਦੀ ਹੈ ਕਿਸਾਨੀ ਦੀ ਲੜਾਈ ਲੜਦੀ ਹੈ ਗਰੀਬ ਦੀ ਲੜਾਈ ਲੜਦੀ ਹੈ ਅੱਜ ਕਿਸਾਨ ਥੋਡੇ ਟਿਊਬਲ ਕਨੈਕਸ਼ਨ ਹੈ ਬਾਦਲ ਸਾਹਿਬ ਨੇ ਦਿੱਤੇ ਹੈ ਉਹਦੇ ਵਿੱਚ ਮੁਫਤ ਬਿਜਲੀ ਆਉਂਦੀ ਹੈ ਬਾਦਲ ਸਾਹਿਬ ਨੇ ਕਾਲੀ ਦਲੇ ਦਿੱਤੇ ਹੈ ਪੱਕੀਆਂ ਮੰਨੀਆਂ ਥੋਡੇ ਪਿੰਡਾਂ ਵਿੱਚ ਬਣਾਉਣਾ ਕਾਲੀ ਦਲੇ ਆ ਆ ਨਹਿਰਾਂ ਦੇ ਕਸਿਆ ਕੱਢਣਾ ਕਾਲੀ ਦਲੇ ਆ ਆ ਖਾੜੇ ਤੇ ਅੰਡਰਗਰਾਉਂਡ ਪਾਈਪ ਪਾਉਣ ਵਾਲਾ ਕਾਲੀ ਦਲੇ ਥੋਡੇ ਟਰੈਕਟਰਾਂ ਦੇ ਟੈਕਸ ਲੱਗਦਾ ਸੀ ਮਾਫ਼ ਕਰਨ ਵਾਲਾ ਕਾਲੀ ਦਲੇ ਆ ਇਹ ਤਾਂ ਵੱਡੀ ਕਿਸਾਨੀ ਦੀ ਜਥੇਬੰਦੀ ਕੀ ਹੋ ਜਾਂਦੀ ਹੈ ਆ ਗਰੀਬ ਨੂੰ ਆਟਾ ਦਾਲ ਸ਼ਗਨ ਪੈਨਸ਼ਨ ਦੇਣ ਵਾਲਾ ਅਕਾਲੀ ਦਲ 200 ਯੂਨਿਟ ਮਾਫ ਕਰਨ ਵਾਲਾ ਉਹਨਾਂ ਦਾ ਅਕਾਲੀ ਦਲ ਲੜਕੀਆਂ ਨੂੰ ਸਾਈਕਲ ਦੇਣ ਵਾਲਾ ਅਕਾਲੀ ਦਲ ਨੌਜਵਾਨਾਂ ਨੂੰ ਗੇਮ ਖੇਡਣ ਦੇ ਨਾਲ ਵਾਲਾ ਅਕਾਲੀ ਦਲ ਸੀ World Cup ਕਬੱਡੀ ਕਰਾਉਣ ਵਾਲਾ ਕਬੱਡੀ ਨੂੰ ਪਿੰਡਾਂ ਤੋਂ ਕਿੱਥੇ ਪਹੁੰਚਾਈ ਅਕਾਲੀ ਦਲ ਨੇ ਪਹੁੰਚਾਈ ਆ ਸਾਰਾ ਕੁਝ ਤਾਂ ਬੰਦ ਕਰਤਾ ਨਸਲਾਂ ਕਿਉਂਕਿ ਆਪਾਂ ਗੱਲਾਂ ਚਾਉਣ ਲੱਗੇ ਕੈਪਟਨ ਅਮਰਿੰਦਰ ਸਿੰਘ ਨੇ ਗੁਰਕਾ ਸਾਹੀ ਸੋਖਾਦੀ ਆਓ ਜੀ ਇੱਕ ਇੱਕ ਸੈਕਟਰ ਨੂੰ ਪਾ ਲਈ ਉਹ ਝਾੜੂ ਵਾਲਿਆਂ ਨੇ ਕੰਮ ਜੀ ਲੈਂਦਾ ਕਿ ਇੱਕ ਮੌਕਾ ਝਾੜੂ ਵਿੱਚ ਲਾ ਇੱਕ ਇਹਨੂੰ ਦੇ ਦਿਓ 10 ਸਾਲ ਗ੍ਰਾਹਮ ਕਰ ਲੈ ਜਿੰਦੀ ਦੇ 10 ਸਾਲ 20 ਸਾਲ ਦਾ ਜਵਾ 30 ਸਾਲ ਦਾ ਹੋ ਗਿਆ ਦੂਜੇ ਸ਼ੂਭੇ ਅੱਗੇ ਵੱਧ ਕੇ ਤੁਸੀਂ ਆਪਣੀ ਫੌਜ ਨੂੰ ਕਮਜ਼ੋਰ ਕਰਤਾ ਅੱਜ ਤੁਸੀਂ ਕਮਜ਼ੋਰ ਕਰਤਾ ਆਪ ਬੀਜੇਪੀ ਨੇ ਦੇਖਿਆ ਕਿ ਹੁਣ ਲਾਓ ਬਦਲੇ ਇਹਨਾਂ ਨਾਲ ਆ ਜਿਹੜੇ ਧਰਨੇ ਦਿੰਦੇ ਸੀ ਕਿਸਾਨੀ ਦਾ ਮੋਦੀ ਦੇ ਖਿਲਾਫ ਕਰੋ ਹੁਣ ਠੀਕ ਇਹਨਾਂ ਨੂੰ ਕਿਉਂਕਿ ਇਹਨਾਂ ਦੀ ਤਾਕਤ ਤਾਂ ਖਤਮ ਕਰਤੀ ਅਸੀਂ ਤਾਕਤ ਹਜੂਰ ਸਾਹਿਬ ਤੇ ਅੱਜ ਆਰਐਸਐਸ ਕਬਜ਼ਾ ਹੈ ਤਾਕਤ ਪਟਨਾ ਸਾਹਿਬ ਤੇ ਕਮੇਟੀ ਦੀ ਸਾਰੀ ਆਰਐਸਐਸ ਕਬਜ਼ਾ ਹੋ ਗਈ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਪਲੀਟਲੀ ਬੀਜੇਪੀ ਦੇ ਕੰਟਰੋਲ ਤੇ ਛੱਲਿਆ ਦੀ ਆਰਐਸਐਸ ਦੇ ਸ਼ਰੂਮ ਨਹੀਂ ਗੁਰਦੁਆਰਾ ਪ੍ਰਬੰਧਕ ਕਮੇਟੀ ਤੁਸੀਂ ਤੋੜਤਾ ਕਉਕੀ ਹਰਿਆਣਾ ਲੱਗ ਕਰ ਦਿੱਤਾ ਜਿਹੜਾ ਕੰਮ ਅੰਗਰੇਜ਼ ਨਹੀਂ ਕਰ ਸਕਦੇ ਸੀ ਤੁਸੀਂ ਆਪਣੀ ਪਾਠੀ ਨੂੰ ਕਮਜ਼ੋਰ ਕਰਦਾ ਉਹ ਕਰ ਗਏ ਤੇ ਹੁਣ ਕਿਦੋਂ ਜਾਗੋਗੇ ਜਦੋਂ ਛੋਟੇ ਤੇ ਕਮਜ਼ੋਰ ਹੁਣ ਹੁਣ ਆਰਐਸਐਸ ਫੈਸਲਾ ਕਰਿਆ ਕਰੂਗੀ ਕਿਵੇਂ ਅਰਦਾਸ ਕਰਨੀ ਹੈ ਜਿੰਦਰ ਕਾਲ ਤੱਕ ਕਿਨ ਕੋਣ ਬਣੂਗਾ ਆ ਸਾਰਾ ਕੁਝ ਦੇਨ ਲੱਗੀ ਹੂੰ ਆਪਣੇ ਕਈ ਲੋਕ ਆਪਣੇ ਮੈਂ ਕਈ ਵਾਰ ਹੈਰਾਨ ਹੁੰਦਾ ਆਪਣੇ ਸਿੱਖ ਭੈਣ ਭਰਾ ਉਹਨਾਂ ਦੇ ਦੋ ਦੋ ਗਨ ਮੈਨਾ ਪਿੱਛੇ ਕੌਮ ਪਿੱਛੇ ਚਲੇ ਜਾਂਦੇ ਦੂਕੇ ਪਾਸੇ ਦੋ ਦੋ ਗਨ ਮੈਨਾ ਪਿੱਛੇ ਐਜੀ ਹਾਲਾਤ ਬਣੀ ਪਈ ਹੈ ਉਹ ਤੁਸੀਂ ਇੱਕ ਗੱਲ ਦੱਸੋ 1 ਜੂਨ 40 ਸਾਲ ਪਹਿਲੇ ਕੀ ਹੋਇਆ ਦਰਬਾਰ ਸਾਹਿਬ ਦੇ ਟੈਂਕਾ ਤੋਫਾ ਦਾ ਕਾਂਗਰਸ ਨੇ ਹਮਲਾ ਕੀਤਾ ਪੂਰੇ ਦੇਸ਼ ਵਿੱਚ ਭਾਵੇਂ ਤਮਿਲਨਾਡੂ ਆ ਭਾਵੇਂ ਪਟਨਾ ਆ ਭਾਵੇਂ ਕਾਂਕੂੜਾ ਭਾਵੇਂ ਨਾਗਪੂਰਾ ਭਾਵੇਂ ਦਿੱਲੀ ਆ ਗੁੰਬਈ ਆ ਜਿੱਥੇ ਸਿੱਕ ਦਿਖਦਾ ਸੀ ਉਹਨੂੰ ਫੜ ਲੈਂਦੇ ਸੀ ਪੈਣਾ ਭਰਾਵਾਂ ਨੂੰ ਵਿਸਾਲ ਦਿੰਦੇ ਸੀ ਆ 40 ਸਾਲ ਹੋ ਗਏ ਕਿਸੇ ਨੇ ਇਨਸਾਫ ਨਹੀਂ ਦਿੱਤਾ ਪਰ ਫਿਰ ਵੀ ਆਪਣੇ ਬੰਦੇ ਕਾਂਗਰਸ ਨੂੰ ਮਿੰਟਾ 'ਚ ਮੈਂ ਕਿਥੇ ਕਾਂਗਰਸ ਦਾ ਪੂਰਾ ਐਮਐਲਏ ਬਣ ਰਿਹਾ ਮੈਂ ਕਾਂਗਰਸੀ ਆ ਜੀ ਮੈਂ ਕਾਂਗਰਸੀ ਆ راہਲ ਗਾਂਧੀ ਪੰਜਾਬ ਜੜਾ ਸਰਕਾਂ ਤੇ ਆਪਾਂ ਹਾਰ ਲਾ ਕੇ ਖੜੇ ਤੇ ਫਿਰ ਆਪਣੇ ਆਪ ਨੂੰ ਕਹਿੰਦੇ ਆ ਕੌਮ ਬੜੀ ਪਹਾੜ ਰਹੀ ਆ ਮੈਂ ਆ ਮੇਰੇ ਕੋਲੇ ਮੇਰਾ ਹੀ ਆਈਟੀ ਵਾਲਾ ਬੰਦਾ ਦੱਸ ਰਿਹਾ ਸੀ 84 ਵਿੱਚ ਕਤਲੇਬ ਹੋਇਆ 85 ਵਿੱਚ ਪੰਜਾਬ ਵਿੱਚ ਵਿਧਾਨ ਸਭਾ ਦੇ ਇਲੈਕਸ਼ਨ ਇੱਕ ਸਾਲ ਬਾਅਦ ਹੀ 34 ਸੀਟਾਂ ਕਾਂਗਰਸ ਜਿੱਤ ਕੇ ਗਈ 18 ਸੀਟਾਂ ਉਹਦੇ ਮਾਝੇ ਜਿੱਤ ਕੇ ਆਈ ਇਸ ਦੇਖੋ ਇੱਕ ਸਾਲ ਵੀ ਆਪਾਂ ਟੱਪਨ ਦਿੱਤਾ ਮਗਰ ਮਗਰ ਤੇ ਹੁਣ ਆਪਣੀ ਪਾਰਟੀ ਵਾਸਤੇ ਤਾਂ ਸਾਰੇ ਨਹੀਂ ਜੀ ਇਹਨੂੰ ਖਤਮ ਕਰਨਾ ਹੈ ਜਿਹੜਾ ਆਉਂਦਾ ਹੈ ਨਿਸ਼ਾਨਾ ਉਹਨੂੰ ਪਤਾ ਹੈ ਕਿ ਸਿੱਖ ਕੌਮ ਦੀ ਤਾਕਤ ਕਾਲੀ ਦਲ ਹੈ ਉਹ ਕਹਿੰਦਾ ਸਿੱਖ ਕੌਮ ਨੂੰ ਕਮਜ਼ੋਰ ਕਰਨਾ ਮੀਨਸ ਕਾਲੀ ਦਲ ਨੂੰ ਖਤਮ ਕਰ ਦਿਓ ਤੇ ਫਿਰ ਵੀ ਨਹੀਂ ਆਪਾਂ ਸਮਝਾਂਗੇ ਫਿਰ ਵੀ ਨਹੀਂ ਪਛਾਣਾਂਗੇ ਕਿਹੜੇ ਏਜੰਸੀਆਂ ਦੇ ਬੰਦੇ ਐ ਕਿਹੜੇ ਆਪਾਂ ਨੂੰ ਕਮਜ਼ੋਰ ਕਰਨ ਦੇ ਐ ਬਿਰਸਾ ਸਿੰਘ ਮੇਲਾ ਦਾ ਮੇਲਾ ਛੋਟਾ ਹੁੰਦਾ ਸੀ ਉਮਰ ਕਿੰਨੀ ਪੜ੍ਹਿਆ ਸੀ 13 ਸਾਲ 13 ਸਾਲ ਦਾ ਸੀ ਇਹਨੂੰ पंथक है नहीं एक तक, साल पहले यही नहीं पता वोटा वापस दुबई चले जाए पंथक ज़्यादा समझे इन्होंने पंथक नहीं समझे थोड़ा है कौम थोड़ी है फौज पछाणो याद रखो गल आओ क्योंकि जे अपनी फौज ही खत्म कर दती फिर बहुत औखा होगा ਦੇਖੋ ਆਪਣੀ ਤਾਕਤ ਆਪਣੀ ਤਾਕਤ ਦੀ ਹੈ ਵਿਰਸਾ ਸਿੰਘ ਬਲਟੋਹਾ ਨੂੰ ਦੱਸ ਦਿਓ ਕਿ ਅਸੀਂ ਪਛਾਣਦੇ ਆਂ ਮਾਝੇ ਵਾਲਿਓ ਮੈਂ ਫਿਰ ਅੱਜ ਦੱਸਦਾ ਮਾਲਵੇ ਦੀ ਸਾਰੀਆਂ ਸੀਟਾਂ ਪਾ ਜਿੱਤਰੇ ਆਂ ਮੈਂ ਮਾ ਹੁਣ ਯਾਤਰਾ ਕਰਕੇ ਆਏ ਅਸੀਂ ਅੜ ਗਏ ਮਾਲਵੇ ਦੀ ਇੱਕ ਵੀ ਸੀਟ ਹਸਤਾਲੀ ਗਲ ਨਹੀਂ ਹਾਰਿਆ ਸਾਰੇ ਜਿੱਤਰੇ ਆਂ ਹੁਣ ਸਭ ਤੋਂ ਪੰਥਕ ਸੀਟ ਮੰਗੀ ਜਾਂਦੀ ਆ ਖਡੂਰ ਸਾਹਿਬ ਹੁਣ ਜੇ ਮਾਲਵੇ ਖਡੂਰ ਸਾਹਿਬ ਵਾਲਿਓ ਆਪਣੇ ਆਪ ਨੂੰ ਮਾਝੇ ਵਿਚੇਰ ਕਰਨੇ ਉਹ ਦੇਖਦੇ ਆ ਤੁਸੀਂ ਭਜਾਉਣੇ ਆ ਕਾਂਗਰਸ ਨੂੰ ਤੁਸੀਂ ਭਜਾਉਣੇ ਆ ਢਾੜੂ ਵਾਲੇ ਨੂੰ ਤੁਸੀਂ ਭੜਾ ਭਜਾਉਣੇ ਆ ਏਜੰਟਾਂ ਨੂੰ ਤੁਸੀਂ ਭਜਾਉਣੇ ਆ ਦੂਜਿਆਂ ਨੂੰ ਦੇਖਦੇ ਆ ਦੇਖਣਾ ਚਾਹਣਾ ਕਿੰਨੇ ਜਜ਼ਬਾਤ ਦਾ ਕੀ ਆਪਾਂ ਖੜਦੇ ਆ ਆਪਣੇ ਨਾ ਪਾਰਟੀ ਨਾਲ ਆਈ ਸਵਾਲ ਮੈਂ ਤੁਹਾਨੂੰ ਪੁੱਛਣਾ ਚਾਹੁੰਦਾ ਸੀ ਤੁਸੀਂ ਜ਼ਰੂਰ ਜਾ ਕੇ ਸੋਚਿਓ ਜਿਹੜਾ ਗੱਲ ਕਰੇ ਉਹਨਾਂ ਨੂੰ ਆ ਸਵਾਲ ਜ਼ਰੂਰ ਪੁੱਛਿਓ ਕਿ ਆ ਸਵਾਲਾਂ ਦੇ ਜਵਾਬ ਦੇ ਦਿਓ ਤੇ ਤੁਹਾਨੂੰ ਆਪਣੇ ਆਪ ਹੀ ਤੁਹਾਡੇ ਦਿਮਾਗ ਵਿੱਚ ਅਸਲੀ ਜਿਹੜਾ ਪਿਕਚਰ ਆਜੂਗੀ ਕਿ ਥੋੜੀ ਪਾਰਟੀ ਥੋੜੀ ਜਥੇਬੰਦੀ ਲੜਨ ਮੰਨ ਵਾਲੀ ਜਥੇਬੰਦੀ ਕੱਲੀ ਇੱਕ ਜਥੇਬੰਦੀ ਆ ਜਿਹਨੂੰ ਸ਼ਹੀਦਾਂ ਦੀ ਜਥੇਬੰਦੀ ਆ ਜਾਂਦਾ ਸਾਡੇ ਵਾਸਤੇ ਸ਼ਹਾਦਤ ਦੇਣੀ ਕੋਈ ਵੱਡੀ ਗੱਲ ਨਹੀਂ ਨਾ ਅਸੀਂ ਭੱਜੀਏ ਨਾ ਲੁਕੀਏ ਅਸੀਂ ਲੜਦੇ ਆਂ ਤੇ ਛਾਤੀ ਤਾਣ ਕੇ ਲੜਦੇ ਆਂ ਅਥੇ-ਓਕੇ ਲੜਦੇ ਆਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ